ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ
ਇਸ ਨਵੇਂ Vlog ਦੇ ਵਿੱਚ।
ਹਾਂਜੀ, ਤੇ ਅੱਜ ਮੌਸਮ ਬਹੁਤ ਸੋਹਣਾ ਤੇ ਅਸੀਂ ਅੱਜ ਘਰੇ ਆ। ਨੰਨੂ ਨੂੰ ਵੀ ਛੁੱਟੀ ਸੀ, ਯਾਨੀ ਕਿ ਛੁੱਟੀ ਸੀ ਨਹੀਂ, ਨੰਨੂ ਨੇ ਛੁੱਟੀ ਕਰ ਲਈ ਸੀ। ਠੀਕ ਹੈ, ਸਵੇਰੇ ਉੱਠਦੀ ਨਹੀਂ ਹੈਗੀ, ਅੱਖਾਂ ਮੀਚ ਕੇ ਪਈ ਰਹਿੰਦੀ ਹੈ, ਨਾ ਕੋਈ ਇਹਨੂੰ ਉਠਾਉਂਦਾ ਮੁੜ ਕੇ, ਹੈ ਨਾ? ਹੈ ਮਤਲਬ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ, ਪਰ ਦਾਦੀ ਇਹਦੀ ਇਹਨੂੰ ਲਾੜਨਾ, ਇਹਨੂੰ ਸਕੂਲੇ ਨਹੀਂ ਜਾਣ ਦਿੰਦੀ, ਘਰੇ ਰੱਖ ਲੈਂਦੀ। ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਵੀ ਛੁੱਟੀ ਹੁੰਦੀ ਤਾਂ ਕਰਕੇ ਮੇਰਾ ਵੀ ਦਿਲ ਲੱਗ ਜਾਂਦਾ, ਕੋਈ ਗੱਲ ਨਹੀਂ। ਤੇ ਗਾਲਾਂ ਹੀ ਕੱਢਣੀਆਂ ਸਾਰਿਆਂ ਨੇ ਮਨਪ੍ਰੀਤ, ਕਿੱਦਾਂ ਦੇ ਮਾਂ-ਬਾਪ ਨੇ ਬੱਚੇ ਸਕੂਲ ਨਹੀਂ ਭੇਜੇ।
ਸਹੀ ਗੱਲ ਹੈ।
ਤੇ ਬਾਕੀ ਹੁਣ ਏਦਾਂ ਵੀ ਅੱਜ ਬਹੁਤ ਸਾਰੇ ਕੰਮ ਨੇ, ਬਹੁਤ ਸਾਰੇ। ਸਭ ਤੋਂ ਪਹਿਲਾਂ ਤੇ ਮਨਪ੍ਰੀਤ ਨੂੰ ਲੈ ਕੇ ਜਾਣਾ ਮੈਂ ਹਸਪੀਟਲ। ਕਿਹੜਾ ਸ਼ੁਰੂਆਤ ਹੀ ਹਸਪੀਟਲਾਂ ਤੋਂ ਕਰ ਰਹੇ, ਤੇ ਉਹ ਇਸ ਕਰਕੇ ਵੀ ਇਹਨੂੰ ਦਿਖਾਣਾ ਕਾਫੀ ਟਾਈਮ ਦੀ ਇਹ ਥੋੜੀ ਜਿਹੀ ਠੀਕ ਨਹੀਂ ਰਹਿੰਦੀ ਹੈਗੀ, ਤੇ ਉਹਦੇ ਕਰਕੇ ਅਸੀਂ ਕਿਹਾ ਵੀ ਚੱਲ ਹਸਪੀਟਲ ਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਤਾਂ ਕਰਕੇ ਅੱਜ ਮੈਂ ਕਿਹਾ ਇਹਨੂੰ ਹਸਪੀਟਲ ਹੀ ਦਿਖਾਈਏ ਵਧੀਆ, ਸੀ ਐਮ ਸੀ।
ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ।
ਬਸ ਮੰਮਾ ਨੂੰ ਦਵਾਈ ਦੇਣਗੀ।
ਹਾਂ, ਸੀ ਐਮ ਸੀ, ਹਾਂਜੀ ਹਾਂਜੀ, ਤੇ ਉੱਥੇ ਦਿਖਾਵਾਂਗੇ। ਉਸ ਤੋਂ ਬਾਅਦ ਅੱਜ ਮਾਸੀ ਹੁਣਾਂ ਨੇ ਆਉਣਾ, ਮਾਸੀ ਦੇ ਮੁੰਡਿਆਂ ਨੇ ਆਉਣਾ, ਠੀਕ ਹੈ। ਤੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਕੰਮ ਨੇ। ਫਿਰ ਮੈਂ ਸੋਚਿਆ ਵੀ ਦੋ
ਖਿਡੌਣੇ ਲੈ ਕੇ ਆਣੇ ਨੇ। ਓਏ।
ਖਿਡੌਣੇ ਵੀ ਲਿਆਵਾਂਗੇ, ਫਿਰ ਮਾਸੀ ਲੈ ਕੇ ਆਣੇ, ਹਾਂ ਸੌਰੀ।
ਨਹੀਂ, ਮਾਸੀ ਨੇ ਲੈ ਕੇ ਆਣੇ ਨੇ।
ਤੇ ਮੈਂ ਨਾ ਸੋਚਿਆ ਵੀ ਦੋ ਹੋਰ ਗਮਲੇ ਤੇ ਪੌਦੇ ਲੈ ਜਾਣ, ਠੀਕ ਹੈ। ਦੋ ਦੋ ਕਰਕੇ ਆਪਾਂ ਹਰ ਹਫਤੇ ਦੋ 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 ਕਰਕੇ ਇੱਦਾਂ ਲਵਾਂਗੇ ਪੌਦੇ, ਤੇ ਫਿਰ ਆਪਾਂ
ਯਾਰ, ਤੁਸੀਂ ਲੈ ਕੇ ਮੁੜ ਕੇ ਪੁੱਛਦੇ ਆ ਨਹੀਂ ਪੌਦਿਆਂ ਨੂੰ।
ਪਾਪਾ ਜੀ, ਹੈ ਪਾਪਾ,
ਹੱਦ ਹੋ ਗਈ, ਕਿਉਂ ਪਾਣੀ ਪਾਈਦਾ ਉਹਨਾਂ ਨੂੰ, ਮੈਂ ਪੂਰੀ ਕੇਅਰ ਕਰਦਾ।
ਪਾਪਾ,
ਤੁਸੀਂ ਪਾਉਂਦੇ ਹੋ।
ਡੈਡੀ ਪਹਿਲਾਂ ਹੀ ਪਾ ਦਿੰਦੇ ਆ, ਮੈਨੂੰ ਮੌਕਾ ਹੀ ਨਹੀਂ ਦਿੰਦੇ।
ਐ ਇਹ ਫੁੱਲ ਲਿਆ ਬੂਟਿਆਂ ਵਾਲੇ।
ਉਹ ਜਾ ਸ਼ਟ ਅਪ ਯਾਰ।
ਉਹ ਅਸੀਂ ਨਾ ਫੁੱਲ ਲੈ ਕੇ ਆਵਾਂਗੇ ਰੋਜ਼, ਫਿਰ ਆਪਣੀ ਛੱਤ ਭਰਾਂਗੇ ਫੁੱਲਾਂ ਨਾਲ।
ਹਾਂ, ਆਹ ਕੀ ਇੱਧਰ ਮਨਪ੍ਰੀਤ ਹੁਣ ਵਾਲ ਵੂਲ ਬੁਹਾ ਰਹੀ ਹੈ ਮੁਸਕਾਨ ਕੋਲੋਂ, ਤੇ ਹੁਣ ਅਸੀਂ ਬਸ ਤਿਆਰ ਹੋ ਕੇ ਤੇ ਚੱਲੇ ਆ, ਹਨਾ। ਤੇ ਇੱਕ ਗੱਲ ਹੋਰ, ਪਲੀਜ਼ ਕਿਰਪਾ ਕਰਕੇ ਬੇਨਤੀ ਹੈ ਵੀ ਪਲੀਜ਼ ਆ ਲਾਈਕ ਦਾ ਜਿਹੜਾ ਬਟਨ ਹੈ ਇਹਨੂੰ ਦੱਬ ਦਿਓ, ਪਲੀਜ਼ ਲਾਈਕ the button ਦਬਾ ਦਿਆ ਕਰੋ, ਠੀਕ ਹੈ।
ਤੇ ਨੀ- ਨੀਚੇ ਵਾਲਾ Vlog ਜ਼ਰੂਰ ਦੇਖੋ।
ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਜਿੱਦਾਂ ਦਾ ਵੀ ਲੱਗੇ Vlog ਤੁਹਾਨੂੰ, ਭੈੜਾ ਵੀ ਲੱਗੇ ਤਾਂ ਵੀ ਭੈੜਾ ਕਮੈਂਟ ਕਰ ਦਿਆ ਕਰੋ, ਪਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ।
ਅਗਰ ਤੁਹਾਨੂੰ ਸਾਡੇ Vlog ਨਹੀਂ ਵਧੀਆ ਲੱਗਦੇ ਤੇ ਫਿਰ ਨਾ ਦੇਖਿਆ ਕਰੋ।
ਹਾਂ, ਓਏ ਉਹ ਪੁੱਠਾ ਬੋਲ ਗਈ, ਉਹ ਤਾਂ ਏਦਾਂ ਨਹੀਂ ਬੋਲਣਾ। ਕਹਿ ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤਾਂ ਕਮੈਂਟ ਕਰ ਦਿਆ ਕਰੋ, ਦੱਸਿਆ ਕਰੋ ਵੀ ਨਹੀਂ ਵਧੀਆ ਲੱਗਦੇ, ਠੀਕ ਹੈ। ਦੇਖਣਾ ਨਹੀਂ ਬੰਦ ਕਰਵਾਉਣਾ, ਓਕੇ। ਤੂੰ ਤਾਂ ਯਾਰ ਅੱਗੇ ਨਹੀਂ ਚੈਨਲ ਚੱਲਦਾ ਪਿਆ, ਤੂੰ ਮੇਰਾ ਹੋਰ ਪੱਟਾ ਪਟਾ ਦੇ।
ਲਾਈਕ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਕਦੇ ਸਾਡੇ ਦਸ ਮਿਲੀਅਨ ਸਬਸਕ੍ਰਾਈਬ ਨਹੀਂ ਹੁੰਦੇ
ਹਾਂ, ਲਾਈਕ ਕਰ ਲੈ। ਹਾਂ, ਦਸ ਮਿਲੀਅਨ ਸਬਸਕ੍ਰਾਈਬਰ ਕਰਾਣੇ ਸਾਡੇ YouTube ਤੇ, ਠੀਕ ਹੈ ਜੀ। ਹਾਂਜੀ
ਤੇ ਤੁਸੀਂ ਕਦੇ ਵੀ ਨਹੀਂ ਲਾਈਕ ਕਰਦੇ।
ਹਾਂ, ਲਾਈਕ ਕਰਿਆ ਕਰੋ ਪਲੀਜ਼।
ਹਾਂਜੀ, ਤੇ ਹੁਣ ਫਾਈਨਲੀ ਅਸੀਂ ਘਰ ਆ ਚੁੱਕੇ ਹਾਂ ਤੇ ਘਰ ਆ ਗਏ ਹਾਂ ਤੇ ਸਮਾਨ ਸਮੂਨ ਲੈ ਕੇ ਆਏ, ਮਾੜਾ ਮੋਟਾ ਖਾਣ ਪੀਣ ਦਾ, ਭੁੱਖ ਲੱਗੀ ਸੀਗੀ ਤੇ ਤਾਂ ਕਰਕੇ। ਤੇ ਹੁਣ ਅਸੀਂ ਨਾ ਇੱਕ ਸੇਬਾਂ ਵਾਲੀ ਦੁਕਾਨ ਤੇ ਰੁ- ਸੇਬਾਂ ਵਾਲੀ ਉੱਤੇ ਰੁਕੇ ਸੀਗੇ ਤੇ ਉਹਦੇ ਨਾਲ ਗੱਲਬਾਤ ਚੱਲਣ ਲੱਗ ਗਈ ਬਈ ਕਹਿੰਦਾ ਫਰੂਟ ਨਹੀਂ, ਫਰੂਟ ਖਾਣਾ ਚਾਹੀਦਾ, ਇਹ ਖਾਣਾ ਚਾਹੀਦਾ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਪਰਿਵਾਰ ਵਾਲੇ ਬੜੇ ਢੀਠ ਨੇ ਵੀ ਉਹ ਮੰਨਦੇ ਨਹੀਂ ਹੈਗੇ। ਤੇ ਉਹ ਹੱਸਣ ਲੱਗਾ ਵਿਚਾਰਾ, ਸ਼ਰਮਾ ਗਿਆ ਏਦਾਂ ਕਰਕੇ। ਤੇ ਹੁਣ ਅਸੀਂ ਨਾ ਉੱਥੇ ਖੜੇ ਸੀਗੇ ਦੁਕਾਨ ਤੇ, ਸਮਾਨ ਲੈਂਦੇ ਪਏ ਸੀ ਖਾਣ ਪੀਣ ਵਾਲਾ ਤੇ ਗੋਲ ਗੱਪੇ ਵਾਲਾ ਸੀਗਾ। ਤੇ ਉੱਥੇ ਅਸੀਂ ਉਹਨੂੰ ਪੁੱਛਿਆ ਵੀ ਹੋ ਗਏ ਤਿਆਰ? ਤੇ ਉਹ ਕਹਿੰਦਾ ਵੀ ਹਲੇ ਮੈਂ ਕਰ ਰਿਹਾ ਤਿਆਰ ਹੈ ਨਾ। ਉਹਨੇ ਨੂੰ ਅਸੀਂ ਅੰਦਰ ਗਏ, ਸਮਾਨ ਸਮੂਨ ਲਿਆ, ਉਹਨੇ ਨੂੰ ਜਦੋਂ ਬਾਹਰ ਆਏ ਤਾਂ ਉਹ ਤਿਆਰ ਕਰਕੇ ਬੈਠਾ ਸੀ। ਫਿਰ ਉਹਨੂੰ ਪੁੱਛਿਆ ਹੋ ਗਏ ਤਿਆਰ? ਫਿਰ ਮਨਪ੍ਰੀਤ ਕਹਿੰ- ਅਹ ਕਹਿੰਦੇ ਹਾਂ, ਕਹਿੰਦਾ ਹੋ ਗਏ ਤਿਆਰ। ਮਨਪ੍ਰੀਤ ਕਹਿੰਦੀ ਫਿਰ ਮੇਰੇ ਵੱਲ ਵੇਖਣ ਲੱਗ ਗਈ, ਮੈਨੂੰ ਕਹਿੰਦੀ ਚੱਲ ਰਹਿਣ ਦੋ, ਛੱਡੋ। ਮੈਂ ਮੇਰੀ ਸ਼ਕਲ ਵੇਖ ਕੇ ਮੈਨੂੰ ਕਹਿੰਦੀ ਚਲੋ ਛੱਡੋ, ਰਹਿਣ ਦੋ, ਰਹਿਣ ਦੋ, ਛੱਡੋ ਪਰੇ। ਫਿਰ ਮੈਨੂੰ ਗੱਲ ਇੱਕ ਯਾਦ ਆਈ ਵੀ ਏਦਾਂ ਉਹ ਰਹਿ ਜਾਂਦੇ ਨੇ ਵਿੱਚ ਨਿਗਾਹ ਰਹਿ ਜਾਂਦੀ ਹੈ ਤੇ ਇੱਕ ਬਾਬੇ ਦੀ ਗੱਲ ਯਾਦ ਆਉਂਦੀ ਹੈ। ਉਹ ਕਹਿੰਦਾ ਹੁੰਦਾ ਸੀ ਕਹਾਂ ਗਏ ਥੇ? ਕਹਿੰਦਾ ਬਾਜ਼ਾਰ ਗਏ ਥੇ ਬਾਬਾ ਜੀ। ਕਹਿੰਦਾ ਗੋਲਗੱਪੇ ਕੀ ਰੇੜੀ ਦੇਖੀ ਥੀ? ਕਹਿੰਦਾ ਹਾਂ ਦੇਖੀ ਥੀ ਬਾਬਾ ਜੀ। ਖਾਏ ਥੇ? ਨਹੀਂ ਬਾਬਾ ਜੀ। ਬਸ ਕਿਰਪਾ ਵਹੀਂ ਪੇ ਰੁਕੀ ਹੋਈ ਹੈ।
ਅਮਰ ਅਮਰ ਬਾਬਾ
ਮਤਲਬ
ਨਾਮ ਨਹੀਂ ਲਈਦਾ ਬਾਬਾ ਤੇ ਮੈਨੂੰ ਵੀ ਪਤਾ ਹੀ ਹੈ, ਠੀਕ ਹੈ। ਉਹ ਹਿਸਾਬ ਹੈ ਵੀ ਵੈਸੇ ਖਾ ਲੈਣੇ ਚਾਹੀਦੇ ਆ, ਏਦਾਂ ਤਰਸਾਣਾ ਨਹੀਂ ਚਾਹੀਦਾ ਮਨ ਨੂੰ। ਨਹੀਂ
ਸਰੀਰ ਵੀ ਤੇ ਵੇਖਣਾ ਹੈ।
ਹਾਂ, ਸਿਹਤ ਵੀ ਦੇਖਣ।
ਕਹਿੰਦਾ ਹੁੰਦਾ ਜਾ ਗੋਲ ਗੱਪੇ ਖਾ ਲੈ ਤੇ ਤਾਂ ਠੀਕ ਹੋ ਜਾ।
ਹਾਂ ਨਹੀਂ, ਫਿਰ ਕਹਿੰਦਾ क्या क्या खाया था बाजार गए थे तो? समोसे खाए थे। चटनी ली थी? हाँ ली थी बाबा जी। हरी ली थी, लाल ली थी? बाबा जी लाल ली थी। हरी नहीं ली थी? नहीं बाबा जी। कहता किरपा वहीं पे रुकी हुई। ਆਏ ਆਏ ਬੜੀ ਲਹਿਰ ਲੱਗਦੀ ਹੁੰਦੀ ਸੀ, ਨਜ਼ਾਰੇ ਸੀ, ਕਮੇਡੀ ਸ਼ੋਅ ਹੁੰਦਾ ਸੀਗਾ ਉਹਦਾ ਪੂਰਾ।
ਉਹ ਹੁਣ ਨਹੀਂ ਹੈਗਾ, ਪਤਾ ਨਹੀਂ ਆਂਦਾ, ਪਤਾ ਨਹੀਂ ਬੰਦ, ਉਹਨੂੰ ਤਾਂ ਜੇਲ੍ਹ ਚ ਕਰਤਾ।
ਪਤਾ ਨਹੀਂ ਆਂਦਾ ਕਿ ਨਹੀਂ ਆਂਦਾ, ਪਤਾ ਨਹੀਂ ਆਂਦਾ ਕਿ ਨਹੀਂ ਆਂਦਾ, ਪਰ ਇਹ ਸੀ ਲੋਕਾਂ ਦਾ ਐਂਟਰਟੇਨਮੈਂਟ ਬੜਾ ਵਧੀਆ ਹੁੰਦਾ ਸੀਗਾ। ਲੋਕੀ ਜਿੱਦਾਂ ਹੁਣ ਕਪਿਲ ਸ਼ਰਮਾ ਕਮੇਡੀ ਸ਼ੋਅ ਦੇਖਦੇ ਨਾ, ਇਦਾਂ ਉਹਦਾ ਸ਼ੋਅ ਦੇਖਦੇ ਹੁੰਦੇ ਸੀ।
ਨਜ਼ਾਰਾ ਵੇਖਦੇ ਸੀ।
ਪਰਸ ਖਲਾ ਲੈਂਦਾ ਹੁੰਦਾ ਸੀ,
ਹੈਂ?
ਅਸੀਂ ਵੀ ਪਰਸ ਖੋਲੇ,
ਪਰਸ ਖੋਲ ਲਓ, ਉਹਨੇ ਹੱਥ ਐ ਕਰ ਦੇਣਾ, ਬਸ ਹੱਥ ਜਾਂ ਫੇਰੀ ਜਾਣਾ,
ਡੈਡੀ ਨੇ ਹੀ ਸਾਰੇ ਪਰਸ ਖੋਲ ਕੇ ਰੱਖਤੇ।
ਹਾਂ, ਮੰਮੀ ਕੇ ਵੀ ਗਏ ਸੀ।
ਗਏ ਨਹੀਂ, ਘਰੇ ਹੀ,
ਹੈਂ, ਘਰੇ ਹੀ।
ਘਰੇ ਹੀ ਲੋਕੀ ਪਰਸ ਖੋਲਦੇ,
ਘਰੇ ਹੀ ਪਰਸ ਖੋਲ ਲੈਂਦੇ ਸੀ।
ਅੱਛਾ।
ਫੇਰ ਕਹਿੰਦਾ ਸੀ ਵੀ ਲక్ష్ਮੀ ਆਏਗੀ, ਬਸ ਵੀ ਵਿੱਚ ਕਿਰਪਾ ਹੋ ਜਾਏਗੀ।
ਕਿਰਪਾ ਹੋ ਜਾਏ।
ਹਾਂ
ਨੰਨੂ ਰੈਡੀ ਹੋ ਗਿਆ, ਬਸ ਏਦਾਂ ਹੀ। ਠੀਕ ਹੈ, ਲੈ ਲੈ ਲੈ, ਕੁੱਟ ਖਾਏਗਾ ਤੂੰ। ਤੇ ਉਹ ਨੰਨੂ ਦੇ ਪਾਪਾ ਗਏ ਹੋਏ ਨੇ ਮਾਸੀ ਕਿਆਂ ਨੂੰ ਲੈਣ ਵਾਸਤੇ, ਤੇ ਉਹਨਾਂ ਨੇ ਉਤਰਨਾ ਬਸਤੀ ਚੌਂਕ ਸੀ, ਪਰ ਉੱਤਰ ਗਏ ਬੱਸ ਸਟੈਂਡ। ਉਹ ਨਹੀਂ ਸੱਚ, ਸ਼ੇਰਪੁਰ ਚੌਂਕ ਲਾਤਾ ਹੈ ਨਾ ਉਹਨਾਂ ਨੂੰ। ਐ ਬਹੁਤ ਕਰਦੇ ਨੇ ਬੱਸ ਡਰਾਈਵਰ, ਕਹਿ ਕੇ ਕਿੱਥੇ ਤੇ ਲਾਹ ਕਿੱਥੇ ਦਿੰਦੇ ਨੇ। ਤੇ ਫਿਰ ਹੁਣ ਉੱਥੋਂ ਉਹ ਆਟੋ ਵਗੈਰਾ ਲੈ ਕੇ ਆਂਦੇ ਪਏ ਨੇ ਤੇ ਹੁਣ ਰਸਤੇ ਦੇ ਵਿੱਚ ਨੇ। ਪਹਿਲਾਂ ਪਾਉਂਦੇ ਬੱਚੇ ਦੇ ਖਿਡੌਣੇ।
ਨਨੂ ਕੀ ਹੋਇਆ, ਖਿਡੌਣੇ ਲੈ ਕੇ ਨਹੀਂ ਆਏ? ਮਾਸੀ ਹੁਣੀ ਆਏ ਨੇ ਤੇ ਇਹਦੇ ਖਿਡੌਣੇ ਲੈ ਕੇ ਆਣੇ ਸੀ ਤੇ ਹੁਣ ਚੇਤਾ ਭੁੱਲ ਗਿਆ ਇਹਨਾਂ ਨੂੰ। ਤੇ ਹੁਣ ਵੇਖ ਲਓ ਹੈਂ, ਹੁਣ ਕੀ ਬਣੇਗਾ ਫਿਰ? ਹੁਣ ਹੈਂ, ਮੈਂ ਲਿਆਦਾ ਤੈਨੂੰ, ਮੈਂ ਲਿਆਦਾ।
ਲੈ ਕੇ ਆਓ।
ਕਿੱਥੋਂ?
ਖਿਡੌਣੇ ਨਾਲੇ।
ਰਾਜਪੁਰੇ ਲੈ ਕੇ ਆਈਏ? ਹੈਂ, ਰਾਜਪੁਰੇ ਨੇ ਖਿਡੌਣੇ ਰਹਿ ਗਏ।
ਚੱਲ ਫੇਰ ਲੈ ਕੇ ਆਵਾਂਗੇ।
ਚੱਲ ਫੇਰ ਅਗਲੀ ਵਾਰੀ ਆਣਗੇ, ਫਿਰ ਲੈ ਆਉਣਗੇ। ਹੈਂ,
ਮੈਨੂੰ ਨੀ ਪਤਾ, ਲੈ ਕੇ ਆਓ।
ਮੈਨੂੰ ਪਤਾ ਲੈ ਗਿਆ ਉਹ। ਨਾ ਡੱਪੀ ਜਾ ਪਾਣੀ ਹੋਣਾ।
ਚੱਲ ਕੋਈ ਨਹੀਂ, ਮੈਂ ਕੱਲ ਨੂੰ ਲਿਆ ਦੂੰਗਾ ਤੈਨੂੰ ਉੱਥੋਂ ਬਾਜ਼ਾਰ
ਨਾ ਪੀ ਪਾਣੀ।
ਉੱਥੇ ਪਏ ਆ ਬੈਗ 'ਚ।
ਤੋਂ, ਬਾਜ਼ਾਰ ਤੋਂ ਲਿਆ ਦੂੰਗਾ।
ਜੇ ਲਿਆ ਚੱਕ ਕੇ ਬੈਗ।
ਗਈ ਗਈ।
ਚੱਕਿਆ ਵੀ ਨਹੀਂ ਜਾਣਾ।
ਖਿਡੌਣਿਆਂ ਦਾ ਬਣਾ ਲਈ।
ਹਾਂ, ਕੀ ਹੋਇਆ? ਇਹ ਕੀ ਆ ਵੀ ਗਏ ਖਿਡੌਣੇ?
ਖਿਡੌਣੇ ਆ ਕੇ
ਰਾਜਪੁਰਿਓਂ ਲੈ ਵੀ ਆਏ ਨੇ।
ਹੋਰ ਲੱਗਦਾ ਗੋਰਾ ਭੁੱਲ ਗਿਆ ਬੱਸ ਵਿੱਚ।
ਆ ਇੱਥੇ ਨੇ।
ਆ ਲੈ, ਐਨੀ ਛੇਤੀ ਆ ਗਏ ਨੇ।
ਐਨੀ ਜਲਦੀ,
ਕੱਢ ਦੇ ਵਿੱਚੋਂ।
ਐਨੀ ਜਲਦੀ ਥੋੜੀ ਆਉਂਦੀ।
ਜਾਦੂ ਕੀਤਾ ਨਾ, ਜਾਦੂ ਕੀਤਾ, ਨਹੀਂ ਤੇ ਉੱਥੇ ਹੀ ਰਹਿ ਗਏ ਸੀ।
ਮੇਲੇ ਤੇ ਗਏ ਸੀ ਨਾ।
ਹੈ ਨੰਨੂ, ਜਾਦੂ ਕੀਤਾ ਤਾਂ ਆਏ ਨੇ।
ਨਹੀਂ ਮੈਨੂੰ ਵੀ
ਉੱਥੋਂ ਦੀ ਲੈ ਕੇ ਆਏ ਆ ਸੋਫੇ ਤੇ।
ਬੀਬੀ ਨੂੰ ਉਹਨਾਂ ਕਹਿੰਦੀ ਤੇਰੀ ਤੇ ਮੈਨੂੰ ਮੋਟੋ ਬੜੀ ਪਸੰਦ।
ਮਿੰਟ 'ਚ ਹੀ ਮੂੰਹ ਬਣਾ ਲੈਂਦੀ ਏ।
ਬੀਬੀ ਗੁੱਡੀ ਲਿਆਈ ਨਾ ਮੋਟੀ ਜੀ, ਕਹਿੰਦੀ ਮੈਨੂੰ ਨੀ ਤੇਰੀ ਮੋਟੋ ਪਸੰਦ ਆਈ ਬੀਬੀ, ਉਹਦੇ ਕੱਪੜੇ ਨਹੀਂ ਹੈਗੇ ਸਨ।
ਤਾਂ ਵਹਾ ਤੇ ਸੀ ਇੱਧਰ, ਵਹਾ ਤੇ ਸਹੀ, ਮੇਰੇ ਕੋਲ ਵਹਾ ਨਾ।
ਜਾਓ ਵਿਖਾ ਲਓ, ਸਾਡੇ ਉਹ ਲੈ ਜਾ, ਉੱਥੇ ਲੈ ਜਾ, ਮੈਂ ਤਾਂ ਸੋਚੀ ਚੂੜੀ
ਚੂੜੀਆਂ।
ਹੂੰ, ਉਹ ਤੇਰੀ ਚੂੜੀਆਂ।
ਚੱਲ ਲੈ ਜਾ।
ਕਿਹੜਾ ਤੇਰੇ ਪਿਓ ਦਾ ਭੰਡਾਰਾ? ਓਏ ਹੋਏ ਨੰਨੂ, ਇੰਨੇ ਬੜੇ ਖਿਡੌਣੇ, ਗੁੱਡੀ ਵੀ, ਚੂੜੀਆਂ ਵੀ। ਇਹ ਕੀ, ਇਹ ਕੀ ਓਏ? ਓਹੋ, ਭਾਂਡੇ, ਵਾਹ, ਭਾਂਡਿਆਂ ਦਾ ਸੈੱਟ ਨੰਨੂ।
ਹੂੰ।
The next day.
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਹੁਣ ਅਗਲਾ ਦਿਨ ਤੇ ਆਪਾਂ ਹੁਣ ਕੰਟੀਨਿਊ ਕਰ ਰਹੇ ਹਾਂ Vlog ਨੂੰ, ਕਿਉਂਕਿ ਕੱਲ ਤੁਹਾਨੂੰ ਪਤਾ ਵੀ ਸਾਰੇ ਆ ਗਏ ਸੀ ਤੇ ਤਾਂ ਕਰਕੇ ਆਪਾਂ ਬਿਜ਼ੀ ਹੋ ਗਏ, Vlog ਨਹੀਂ ਬਣਾ ਪਾਏ। ਸਮਾਨ ਸਮੂਨ ਲਿਆਉਣਾ ਸੀ, ਭੱਜ ਦੌੜੀ ਸੀਗੀ ਤਾਂ ਕਰਕੇ। ਤੇ ਹੁਣ ਆਪਾਂ Vlog ਨੂੰ ਕੰਟੀਨਿਊ ਕਰ ਰਹੇ ਹਾਂ। ਹੁਣ ਸਾਰੇ ਬੈਠੇ ਨੇ ਬਾਹਰ, ਠੀਕ ਹੈ ਜੀ। ਤੇ ਹੁਣ ਆਪਾਂ ਲਾਉਣ ਲੱਗੇ ਆ ਪੌਦੇ। ਪੌਦੇ ਲੈ ਕੇ ਆਇਆ ਸੀਗਾ ਮੈਂ ਕੱਲ, ਗਮਲੇ ਲੈ ਕੇ ਆਇਆ ਸੀ ਰੰਗ ਬਰੰਗੇ, ਤੇ ਉਹ ਹੁਣ ਹੌਲੀ ਹੌਲੀ ਕਰਕੇ ਸ਼ੌਂਕ ਜਾਗਿਆ ਤਾਂ ਹੁਣ ਹੌਲੀ ਹੌਲੀ ਕਰਕੇ ਹੋਰ ਲਿਆਵਾਂਗੇ। ਦੋ ਲਿਆਂਦੇ ਹੋਰ ਤੇ ਉਹ ਹੁਣ ਲਗਾਉਣ ਲੱਗੇ ਆ। ਮਿੱਟੀ ਹੈਗੀ ਆਪਣੇ ਕੋਲ, ਖਾਦ ਵੀ ਲਿਆਂਦੀ ਆ, ਹੁਣ ਮੈਂ ਦਿਖਾਨਾ ਤੁਹਾਨੂੰ, ਆਜੋ।
ਤੂੰ ਲਿਆ ਦੇ, ਆਪੇ ਪਰਨੇ ਪਾ ਲਾਂਗੇ।
ਆਹ ਦੇਖੋ
ਨੀਲੇ ਰੰਗ ਦਾ ਪਾਇਆ।
ਬੈਠੇ ਸਾਰੇ
ਨੀਲੇ ਰੰਗ ਦਾ ਪਾਇਆ ਤੇ
ਤੇ ਕਾਕਾ ਸਾਡਾ ਇੱਧਰ ਘੁੰਮਦਾ ਪਿਆ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਨਹੀਂ ਨਹੀਂ,
ਚੂੜੀਆਂ ਵੇਖੋ ਪਾਈ ਫਿਰਦੀ ਕਿਵੇਂ ਕੱਲ ਵਾਲੀਆਂ
ਇਹ ਵੀ ਲੈ ਲੈ।
ਗੋਗੀ ਦਾਦੀ ਨੇ ਲਿਆਂਦੀਆਂ ਸੀ, ਹੈ ਨਾ ਨੰਨੂ?
ਹਾਂਜੀ।
ਇੱਧਰ ਚੁੰਨੂ ਵੀ ਦੇਖੋ ਬੈਠਾ। ਤੇ ਮਿੱਟੀ ਅਸੀਂ ਪਹਿਲਾਂ ਹੀ ਲੈਂਦੀ ਸੀ ਮੇਰੇ ਹਿਸਾਬ ਨਾਲ ਖੇਤਾਂ ਦੇ ਵਿੱਚੋਂ।
ਇਹ ਬਗਾਨੇ ਖੇਤਾਂ ਦੀ ਮਿੱਟੀ ਏ, ਆਪਣੇ ਖੇਤਾਂ ਹੀ ਲੈ ਕੇ ਆਵਾਂਗੇ। ਤੇ ਆ ਰੰਗ ਬਰੰਗੇ ਗਮਲੇ ਆ ਦੇਖੋ।
ਕੱਪੜੇ ਦੇ ਤੇ ਜਾਵਾਂਗੇ।
ਹੋਰ ਵੀ ਰੰਗ ਹੈਗੇ ਸੀ ਡੈਡੀ ਉੱਥੇ,
ਨੀਲੇ ਰੰਗ ਦਾ ਠੀਕ ਹੈ।
ਨੀਲੇ ਰੰਗ ਦਾ, ਇੱਕ ਭੂਰੇ ਰੰਗ ਦਾ ਸੀ, ਲਾਲ ਰੰਗ ਵੀ ਸੀ। ਉਹ ਮੈਂ ਕਿਹਾ ਫੇਰ ਅਗਲੀ ਵਾਰ ਲੈ ਆਵਾਂਗੇ ਉਹ ਦੂਜੇ ਰੰਗ।
ਲਾਲ ਰੰਗ ਦਾ ਲਵਾਂਗੇ।
ਆਪਣੀ ਰਾਸ਼ੀ ਦੇ ਮੁਤਾਬਕ ਨੀਲਾ ਨੀਲਾ ਇਹ ਚੀਜ਼ ਬਹੁਤ ਬੈਟਰ ਹੈ।
ਅੱਛਾ
ਲਾਲ ਰੰਗ
ਠੀਕ ਆ।
ਕੁੰਭ ਰਾਸ਼ੀ ਹੈ ਨਾ, ਕੁੰਭ ਰਾਸ਼ੀ ਜਿਹੜਾ ਬੰਦਾ ਰਾਸ਼ੀ ਦੇ ਮੁਤਾਬਕ, ਕਿਉਂਕਿ ਘਰ ਅਜੇ ਮੇਰਾ ਹੈ।
ਲਾਲ।
ਰਾਸ਼ੀ, ਅਸੀਂ ਰਾਸ਼ੀਆਂ ਨੂੰ ਉਦਾਂ ਮੰਨਦੇ ਨਹੀਂ ਹੈਗੇ, ਪਰ ਕਦੀ ਕਦੀ ਡੈਡੀ
ਨਹੀਂ ਨਹੀਂ, ਡਿਸਾਈਡ ਕਰ ਲੈਣਾ ਚਾਹੀਦਾ ਇਹ ਥੋੜ੍ਹੀ ਹੈ।
ਡੈਡੀ ਟੀਵੀ ਟੂਵੀ ਵੇਖ ਲੈਂਦੇ, ਮੋਬਾਈਲ ਤੇ ਵੇਖ ਲੈਂਦੇ ਨੇ, ਫਿਰ ਰਾਸ਼ੀ ਹੈ।
ਰਾਸ਼ੀਆਂ ਤਾਂ ਹੁੰਦੀਆਂ ਹੀ ਨੇ ਰਾਸ਼ੀ।
ਰਾਸ਼ੀਆਂ ਹੈ ਨੇ, ਹੈ ਕਿਉਂ ਨਹੀਂ? ਰਾਸ਼ੀਆਂ ਗਿਆਨੀਆਂ ਦੀਆਂ ਵੀ, ਰਾਸ਼ੀਆਂ ਗਿਆਨੀਆਂ ਦੀਆਂ ਵੀ ਨੇ, ਆਮ ਆਦਮੀ ਦੀਆਂ ਵੀ ਨੇ,
ਮੰਨੋ ਤੇ ਸਾਰਾ ਕੁਝ ਹੀ ਹੈ। ਹੂੰ
ਠੀਕ ਹੈ ਨਾ?
ਅਸੀਂ ਟੀਵੀ ਤੇ ਦੇਖਾਂਗੇ ਆ
ਇਹ ਪੌਦੇ ਸੀਗੇ ਦੋ
ਇਹ ਟੀਵੀ 'ਤੇ ਦੇਖਾਂਗੇ ਅਸੀਂ।
ਆ ਯਾਰ, ਬੜਾ ਇਹ ਚ ਤੇ ਫੁੱਲ ਹੀ ਫੁੱਲ ਲੱਗਣੇ ਕਹਿੰਦਾ, ਇਹ ਕਿੱਡੇ ਵੱਡੇ ਵੱਡੇ ਹੋ ਜਾਂਦੇ ਕਹਿੰਦਾ, ਇਹ ਬਹੁਤ ਵੱਡੇ ਹੋ ਜਾਂਦੇ ਨੇ ਇਹ ਪੌਦੇ ਜਿਹੜੇ ਆਹ ਵਾਲੇ ਨੇ।
ਅੱਛਾ,
ਮਾਮੇ ਤੇਰੇ ਸੁੱਚੇ ਨੂੰ ਤੇ ਲਾਇਆ ਲਾਲ ਦਾ, ਪਰ ਉਹ ਪੱਤੇ ਵੱਡੇ ਨੇ।
ਇਹ ਵੀ ਫੁੱਲਾਂ ਵਾਲਾ ਹੀ ਹੈ ਤੇ ਇਹ ਵੀ ਫੁੱਲਾਂ ਵਾਲਾ, ਇਹ ਚਿੱਟੇ ਫੁੱਲਾਂ ਵਾਲਾ, ਇਹ ਇਹ ਲਾਲ ਫੁੱਲਾਂ ਵਾਲਾ, ਗੁਲਾਬੀ।
ਪਾਪਾ ਜੀ, ਹੈ ਪਾਪਾ, ਇਹਦੇ ਬਾਰੇ ਕੀ ਕਹਿੰਦਾ ਹੈ?
ਹਾਂਜੀ ਬੇਟਾ। ਕੌਣ?
ਉਹ ਦੁਕਾਨਦਾਰ।
ਦੁਕਾਨਦਾਰ?
ਉਹ ਫੁੱਲਾਂ ਵਾਲਾ, ਫੁੱਲਾਂ ਵਾਲਾ
ਉਹ ਵੀ ਕਹਿੰਦਾ ਕਹਿੰਦਾ ਇਹ ਵੀ ਬਹੁਤ ਵੱਡੇ ਵੱਡੇ, ਅੱਡੇ ਵੱਡੇ ਹੋਏ ਨੇ, ਤੇਰੇ ਤੋਂ ਵੱਡੇ ਹੋਏ ਨੇ ਪੌਦੇ। ਸੱਚੀ?
ਸੱਚੀ।
ਹੋਰ ਤੇਰੇ ਤੋਂ ਵੀ ਵੱਡੇ ਵੱਡੇ ਪੌਦੇ ਹੋਏ ਨੇ।
ਇਹ ਪਾ ਕੇ ਰੱਖਦੇ ਮਿੱਟੀ ਹੁਣ ਜੜ ਵਿੱਚ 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 ਘੁੰਮੀ ਜਾਂਦੀ, ਵਿੱਚ ਵਧੀ ਜਾਂਦੀ।
ਹੂੰ ਕਹਿੰਦਾ ਜਗ੍ਹਾ ਹੋਵੇ ਨਾ ਤੇ ਲੋਕੀ ਬਥੇ, ਵੈਸੇ ਲੋਕ ਅੱਜ ਕੱਲ ਬਹੁਤ ਜ਼ਿਆਦਾ ਲਾਣ ਲੱਗ ਪਏ ਨੇ ਹੁਣ ਪੌਦੇ, ਪਹਿਲਾਂ ਨਹੀਂ ਸੀ ਹੈਗਾ ਲੋਕਾਂ ਨੂੰ, ਹੁਣ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਕਰਕੇ ਨਾ ਲੋਕਾਂ ਨੂੰ ਬਹੁਤ ਜਾਗ੍ਰਿਤੀ ਆਈ ਹੈ, ਹੁਣ ਲੋਕ ਬਹੁਤ ਜ਼ਿਆਦਾ ਯੂਜ਼ ਕਰਨ ਲੱਗ ਗਏ ਨੇ, ਛੋਟੇ ਛੋਟੇ ਪਲਾਂਟ ਲਾਉਣ ਲੱਗ ਪਏ ਨੇ ਘਰਾਂ ਦੇ ਬਾਹਰ।
ਪਹਿਲਾਂ ਨਹੀਂ ਸੀ। ਹੂੰ ਹੂੰ
ਕਹਿੰਦਾ ਇੰਨਾ ਨਹੀਂ ਮਿੱਟੀ ਰੱਖਣੀ, ਇੰਨਾ ਨਹੀਂ, ਇੰਨਾ ਨਹੀਂ, ਫੁੱਲ ਨਹੀਂ ਭਰਨੀ ਹੈਗੀ।
ਆਹੋ, ਫੁੱਲ ਕੌਣ ਭਰਦਾ?
ਪਾਣੀ ਪਾਉਣ ਵਾਸਤੇ ਰੱਖਣਾ।
ਪਾਣੀ ਨਹੀਂ ਪਾਣਾ ਵਿਚਾਰੇ ਨੂੰ।
ਆਹੋ, ਇਹ ਧੁੱਪ 'ਚ ਰੱਖਣੇ, ਧੁੱਪ 'ਚ ਰੱਖ ਸਕਦੇ ਆ ਇਹਨਾਂ ਨੂੰ। ਬਲੈਕ ਡਾਇਮੰਡ ਆਰਗੈਨਿਕ ਮੈਨਿਓਰ, ਸੋਲਾਂ ਤੱਤਾਂ ਨਾਲ ਭਰਪੂਰ। ਬੜਾ ਕੋਈ ਪੈਂਦਾ ਡੈਡੀ ਇਹਦੇ ਚ, ਆ ਦੇਖੋ ਇੱਕ ਕਿਲੋ ਆ।
ਹੂੰ ਇਹ ਥੋੜੀ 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 ਪਾ ਦੇ।
ਹਾਂ ਥੋੜੀ ਥੋੜੀ ਕਹਿੰਦਾ ਸਾਰੇ ਛੇ ਸੱਤ ਬੂਟੇ ਪੈ ਜਾਣੀ ਤੁਹਾਡੇ। ਠੀਕ ਹੈ। ਮੈਂ ਕਿਹਾ ਡੈਡੀ ਜ਼ਿਆਦਾ ਨਹੀਂ ਹੋ ਗਈ ਮਿੱਟੀ ਯਾਰ?
ਠੀਕ ਆ।
ਬਸ ਬਸ ਬਸ, ਹੋਰ
ਮਿੱਟੀ ਜ਼ਿਆਦਾ।
ਜ਼ਿਆਦਾ ਨਹੀਂ ਹੋਈ ਕਾਕਾ, ਇਹ ਦੂਜੀ ਬਹਿ ਜਾਣੀ ਹੈ।
ਆ ਪਾਣੀ ਪਾਇਆ ਬਹਿਣੀ ਮੇਰੇ।
ਕੋਈ ਗੱਲ ਨਹੀਂ, ਪਾਣੀ ਪਾ ਕੇ ਵੇਖ ਲਓ ਨਾ ਉਸ ਹਿਸਾਬ ਨਾਲ।
ਹੁਣ ਪਾਣੀ ਪਾਉਣਾ ਦਾਦੂ ਇੱਥੇ।
ਵੇਖੀ ਫੋਨ ਆਇਆ
ਪੌਦੇ ਆਪਾਂ ਇੱਥੇ ਸੈੱਟ ਕਰਤੇ ਨੇ, ਹਲੇ ਫਿਲਹਾਲ ਇੱਥੇ ਹੀ ਰੱਖਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਉਹ ਲੱਗੇ ਪਰੇ, ਆਹ ਲਾਤੇ, ਆਹ ਹੋ ਗਏ, ਆਹ ਹੋ ਗਏ, ਇਹਨਾਂ ਨੂੰ ਹਲੇ ਫਿਲਹਾਲ ਇੱਥੇ ਰੱਖਾਂਗੇ। ਉਹਦੇ ਜ਼ਿਆਦੇ ਹੋ ਗਏ ਨਾ, ਹੁਣ ਆਪਾਂ ਇਹਦੇ ਪੌਦੇ ਪੌਦੇ ਕਰਨੇ ਨੇ, ਜ਼ਿਆਦੇ ਹੋ ਗਏ ਫਿਰ ਆਪਾਂ ਉਹਨਾਂ ਦੇ ਉੱਪਰ ਕਿਆਰੀ ਬਣਾਵਾਂਗੇ ਇਹਨਾਂ ਵਾਸਤੇ। ਠੀਕ।
ਬੱਚਾ।
ਤੇ ਨੰਨੂ ਦੇ ਮਸਤੀ ਚਾਲੂ ਹੈ ਨੰਨੂ ਚੁੰਨੂ ਦੀ। ਆਏ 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 ਆਏ। ਤੇ ਅੱਜ ਮਨਪ੍ਰੀਤ ਕੌਰ ਜੀ ਕੀ ਬਣ ਰਿਹਾ ਆਪਣੇ ਘਰ?
ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ।
ਕੋਈ ਮਹਿਮਾਨ ਆਵੇ ਤੇ ਪਰੌਂਠੇ ਨਾ ਬਣ, ਐਵੇਂ ਕਿਵੇਂ ਹੋ ਸਕਦਾ?
ਜਦੋਂ ਇਹ ਤਾਂ ਹੋ ਹੀ ਨਹੀਂ ਸਕਦਾ, ਸਹੀ ਗੱਲ ਹੈ। ਹਾਂਜੀ, ਤੇ ਹੁਣ ਤਿਆਰ ਸ਼ਿਆਰ ਹੋ ਚੁੱਕੇ ਆ ਤੇ ਮੈਂ ਖੜਾ ਇਸ ਟਾਈਮ ਰਸੋਈ ਦੇ ਵਿੱਚ ਤੇ ਤਿਆਰ ਸ਼ਿਆਰ ਹੋ ਕੇ ਅਸੀਂ ਜਾ ਰਹੇ ਹਾਂ ਅੱਜ ਢੱਕੀ ਸਾਹਿਬ। ਉਹ ਤੁਹਾਨੂੰ ਵੇਖਣ ਨੂੰ ਮਿਲੇਗਾ ਅਲੱਗ Vlog ਦੇ ਵਿੱਚ, ਠੀਕ ਹੈ। ਤੇ ਪਹਿਲਾਂ ਵੀ ਆਪਾਂ ਢੱਕੀ ਸਾਹਿਬ ਗਏ ਸੀ, ਉਹਦੀ ਫੁੱਲ ਵੀਡੀਓ ਪਾਈ ਸੀ ਕਿਉਂਕਿ ਉਹਦੇ ਬਾਰੇ ਸਾਰੀ ਆਪਾਂ ਜਾਣਕਾਰੀ ਵੀ ਦਿੱਤੀ ਸੀਗੀ। ਤੇ ਹੁਣ ਆਪਾਂ Family ਲੈ ਕੇ ਜਾ ਰਹੇ ਹਾਂ ਤੇ ਆਪਾਂ ਮੱਥਾ ਟੇਕਾਂਗੇ, ਦਰਸ਼ਨ ਪਾਣੀ ਕਰਾਂਗੇ ਤੇ ਉੱਦਾਂ ਇੰਜੋਏ ਕਰਾਂਗੇ, ਠੀਕ ਹੈ ਜੀ। ਤੇ ਪੂਰੀ ਯਾਨੀ ਕਿ ਜਾਣਕਾਰੀ ਵਾਲੀ ਵੀਡੀਓ ਨਹੀਂ ਹੋਏਗੀ, ਬਸ ਇੱਕ Vlog ਹੋਏਗਾ, Familyvlog, ਤੇ ਉਹ ਤੁਹਾਨੂੰ ਅਲੱਗ ਤੋਂ ਵੇਖਣ ਨੂੰ ਮਿਲੇਗਾ। ਤੇ ਹੁਣ ਬਸ ਤਿਆਰ ਤਿਉਰ ਹੋਏ ਆ ਤੇ ਉਹ ਆਪਾਂ ਜਦੋਂ ਜਾਵਾਂਗੇ ਨਾ ਫੇਰ ਵੀਡੀਓ ਸਟਾਰਟ ਕਰਾਂਗੇ। ਤੇ ਇੱਧਰ ਗੋਰਾ ਸਿੰਘ ਸਾਡਾ ਤਿਆਰ ਸ਼ਿਆਰ ਹੋ ਗਿਆ, ਪੱਗ ਦੇਖੋ ਕਿੰਨੀ ਘੈਂਟ ਬੰਨੀ, ਬਿੱਲੀਆਂ ਅੱਖਾਂ, ਇਹ ਬਿੱਲੀਆਂ ਅੱਖਾਂ ਦਾ ਹੈ, ਇਹਨੂੰ ਬਿੱਲਾ ਕਹਿੰਦੇ ਸਾਰੇ। ਇੱਧਰ ਸਾਡਾ ਕਾਕਾ ਕੰਮ ਕਰ ਰਿਹਾ ਸਕੂਲ ਦਾ, ਵੈਰੀ ਗੁੱਡ।
ਸਕੂਲ ਦਾ ਨਹੀਂ, ਟਿਊਸ਼ਨ ਦਾ ਕਰ ਰਹੇ ਹਾਂ।
ਓਏ ਇੱਕੋ ਹੀ ਗੱਲ ਏ, ਸਕੂਲ ਦਾ ਹੀ ਹੋਇਆ ਪੁੱਤ। ਹੈਂ, ਕਿੱਥੇ ਜਾ ਰਹੇ ਆ ਅੱਜ?
ਗੁਰਦੁਆਰੇ।
ਗੁਰਦੁਆਰੇ। ਠੀਕ ਹੈ
A few moments later.
ਜੀ। ਤੇ ਅਸੀਂ ਹੁਣ ਢੱਕੀ ਸਾਹਿਬ ਆਏ ਸੀ ਤੇ ਉਹ ਤੁਸੀਂ ਪੂਰੇ Vlog ਦੇਖ ਸਕਦੇ ਹੋ, Vlog ਪਾਵਾਂਗਾ ਮੈਂ, ਠੀਕ ਹੈ, ਤੇ ਉਹਦੇ ਵਿੱਚ ਸਾਰਾ ਹੈ ਨਾ ਆਏਗਾ। ਤੇ ਫਿਲਹਾਲ ਹੁਣ ਅਸੀਂ ਵਾਪਸ ਜਾ ਰਹੇ ਸੀ ਤੇ ਇਹ Vlog ਮੈਂ ਕੰਟੀਨਿਊ ਕਰ ਰਿਹਾ ਪੁਰਾਣਾ Vlog. ਤੇ ਹੁਣ ਅਸੀਂ ਦੇਖਦੇ ਹਾਂ ਪ੍ਰੋਗਰਾਮ ਜਾਂ ਸਾਡਾ ਬਣਦਾ ਬਈ ਉਹ ਪ੍ਰੋਗਰਾਮ ਬਣਾਉਣਾ ਹੈ ਜਾਂ ਨਹੀਂ ਬਣਾਉਣਾ, ਮਤਲਬ ਕੋਈ ਗੱਲ ਹੈ ਵੀ ਉਹ ਕਰਨੀ ਜਾਂ ਨਹੀਂ ਕਰਨੀ, ਉਹ ਘਰ ਦੇ ਦੱਸਣਗੇ। ਘਰ ਦੇ ਆ ਰਹੇ ਨੇ ਪਿੱਛੇ ਤੇ ਮਿਲਦੇ ਆ ਫਿਰ। ਇੱਕ ਮਿੰਟ, ਉਹ ਆਵਾਜ਼ਾਂ ਮਾਰਦੇ ਪਏ ਨੇ, ਟੀ ਟੀ ਮਾਰ ਰਹੇ ਨੇ, ਰੋਕ ਲਈ ਮਾੜਾ ਜਿਹਾ ਹੈ ਇੱਥੇ।